You're the one I let to never be alone. You're the one I let to never be alone. Before meeting you, my heart.
Moga ਦੇ ਪਰਮ ਸੋਸ਼ਲ ਮੀਡੀਆ ਉੱਤੇ ਚਰਚਾ ਵਿੱਚ ਹਨ।
ਨੀ ਉਹ ਚੱਲਦਾ ਏ ਏਦਾਂ ਜਿੱਦਾਂ ਚੱਲਦਾ ਏ ਡੌਨ, ਨੀ ਉਹ ਰੰਗ ਤੋਂ ਬਰਾਉਨ, ਚਿੱਟਾ ਦੁੱਧ ਜਿਹਾ ਦਿਲ, ਪਰ ਕਾਲੇ ਕੰਮ ਕਰੇ from the day he born.
Priyanka Chopra ਸਣੇ ਹੋਰ ਸ਼ਖਸੀਅਤਾਂ ਅਤੇ ਵੱਖ-ਵੱਖ ਲੋਕਾਂ ਵੱਲੋਂ ਉਹਨਾਂ ਦੀ ਗਾਇਕੀ ਅਤੇ ਨਵੇਂ ਅੰਦਾਜ਼ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ।
You're the one I let to never be alone. You're the one I let to never be alone before me. ਇੱਕ ਘੂਰਨੀ ਉਹਦੀ ਬੰਦੇ ਕਰ ਦਿੰਦੀ ਮੌਨ, ਵਾਰਤਾਲਾਪ ਕਰੇ ਉਹ ਵਿੱਚ ਬੋਲਦਾ ਏ ਕੌਣ।
ਪਰਮ ਨੇ ਸਾਡਾ ਅਦਾਰਾ Nirpakh Today Punjab ਨੂੰ ਦੱਸਿਆ ਕਿ ਉਹਨਾਂ ਨੂੰ ਲੋਕ ਸੰਗੀਤ ਅਤੇ ਰੈਪ ਦੋਵੇਂ ਬਰਾਬਰ ਪਸੰਦ ਲੱਗਦੇ ਹਨ ਤੇ ਉਹਨਾਂ ਨੇ ਸੰਗੀਤ ਦੇ ਸਫ਼ਰ ਬਾਰੇ, ਸੰਗੀਤ ਦੇ ਸਫ਼ਰ ਵਿੱਚ ਉਹਨਾਂ ਦੇ ਦੋਸਤਾਂ ਦਾ ਬਾਰੇ ਵੀ ਗੱਲਬਾਤ ਕੀਤੀ ਤੇ ਦੋਸਤਾਂ ਬਾਰੇ ਵੀ ਦੱਸਿਆ ਕਿ ਉਹਨਾਂ ਦੇ ਮਾਪਿਆਂ ਦੇ ਨਾਲ ਨਾਲ ਉਹਨਾਂ ਦੇ ਦੋਸਤਾਂ ਦਾ ਵੀ ਉਹਨਾਂ ਦੇ ਇਸ ਮਕਾਮ ਵਿੱਚ ਬਹੁਤ ਵੱਡਾ ਯੋਗਦਾਨ ਹੈ। ਤੇ ਅਸੀਂ ਉਹਨਾਂ ਦੇ ਮਾਪਿਆਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਪਰਮ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਉਹ ਪੂਰੀ ਤੁਹਾਨੂੰ ਸੁਣਾਉਂਦੇ ਹਾਂ, ਵੀਡੀਓ ਦੇ ਵਿੱਚ ਬਣੇ ਰਹੋ।
ਸਾਈਫਰ ਐਕਚੁਅਲੀ ਜਿਹੜਾ ਮੁੰਡਾ ਆ ਜਾਂ ਹਨਾ ਜਿਨ੍ਹਾਂ ਦਾ ਜਿਹੜੇ ਪੇਜ ਮੈਨੇਜ ਕਰਦੇ ਆ, ਉਹ ਮੇਰਾ ਫਰੈਂਡ ਆ। ਅਸੀਂ 10th ਤੱਕ ਇਕੱਠੇ ਪੜ੍ਹੇ ਸੀ ਤੇ ਉਸ ਤੋਂ ਬਾਅਦ ਇੱਕ ਦਿਨ ਮੈਨੂੰ ਉਹਦੀ ਰੀਲ ਸ਼ੋਅ ਹੋਈ ਸੀ, ਫਿਰ then I just ਮਤਲਬ ਮੈਂ ਉਹਨੂੰ ਕਾਲ ਕੀਤਾ, ਉਹਨੂੰ ਮਤਲਬ ਗੱਲ ਹੋਈ ਉਹਦੇ ਨਾਲ ਕਿਵੇਂ ਕਿਵੇਂ ਹੋਇਆ ਇਹ ਸਭ ਹਨਾ। ਤੋ ਮੈਂ ਕਿਹਾ ਸੀ ਮੇਰਾ ਵੀ ਫਰੈਂਡ ਹੈ ਇੱਕ ਹਨਾ, ਉਦੋਂ ਮੈਂ ਆਪਣੀ ਗੱਲ ਨਹੀਂ ਕੀਤੀ ਸੀ, ਮੈਂ ਨਹੀਂ ਕਰਨਾ ਸੀ ਕੁਛ ਵੀ। ਮੈਂ ਕਿਹਾ ਵੀ ਮੈਂ ਮਤਲਬ ਮੇਰਾ ਫਰੈਂਡ ਹੈ ਇੱਕ ਵੀ ਉਹਨੇ ਆਉਣਾ ਆ ਪੇਜ ਤੇ ਵੀ ਉਹਨੇ ਕਰਨਾ ਆ ਪਰਫੋਰਮ। ਤੋ ਇਹ ਕਹਿੰਦਾ ਹਨਾ ਮਤਲਬ ਵੀ ਆ ਜਿਓ ਹਨਾ, ਤੁਸੀਂ ਕਰ ਲਿਓ ਹਨਾ, ਸਾਰੇ ਹੁੰਦੇ ਵੀ ਟਾਈਮਿੰਗ ਵਗੈਰਾ ਸਾਰਾ ਕੁਝ ਦੱਸਤਾ ਇਹਨੇ, ਆ ਜਿਓ। ਤੇ ਹੀ ਸੈਡ ਕਿ ਤੂੰ ਵੀ ਲਿਖਦੀ ਆ? ਮੈਂ ਕਿਹਾ ਮੈਂ ਨਹੀਂ ਲਿਖਦੀ ਇੰਨਾ, ਕਿਉਂਕਿ ਮੈਂ ਨਹੀਂ ਲਿਖਦੀ ਇੰਨਾ ਕੁਛ ਵੀ ਹਨਾ, ਜ਼ਿਆਦਾ ਹੈ ਨਹੀਂ ਮੇਰਾ। ਤਾਂ ਮੈਂ ਕਿਹਾ ਨਹੀਂ, ਮੈਂ ਇੰਨਾ ਨਹੀਂ ਲਿਖਦੀ। ਫਿਰ ਉਹ ਕਹਿੰਦੇ ਕੋਈ ਨਹੀਂ ਆ ਜਾਓ। ਫਿਰ ਅਸੀਂ ਆਏ ਹਨਾ, ਪਰਫੋਰਮ ਵਗੈਰਾ ਕੀਤਾ ਸਾਰਿਆਂ ਨੇ ਤੇ ਇਹ ਕਹਿੰਦੇ ਤੂੰ ਵੀ ਕਰ ਦੇ। ਪਹਿਲਾਂ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਮੈਂ ਨਹੀਂ ਕਰਨਾ ਹਨਾ, ਬਟ ਇਹਨਾਂ ਨੇ ਸਾਰਿਆਂ ਨੇ ਮੈਨੂੰ ਥੋੜਾ ਕਿਹਾ ਵੀ ਕਰ ਲਓ, ਤੇ ਫਿਰ ਮੈਂ ਪਰਫੋਰਮ ਕੀਤਾ।
ਹੱਥ ਜਦੋਂ ਤੇਰੇ ਹੱਥ ਵਿੱਚ ਆ ਗਏ।
ਫੋਕ ਗਾ ਕੇ ਵੀ ਮਤਲਬ ਇੱਕ ਖੁਸ਼ੀ ਹੋਈ ਮਿਲਦੀ ਆ ਤੇ ਇਹਨੂੰ ਗਾ ਕੇ ਵੀ ਖੁਸ਼ੀ ਮਿਲਦੀ ਆ, ਉਹ ਜ਼ਿਆਦਾ ਡਿਫਰੈਂਸ ਨਹੀਂਗਾ। ਬਟ ਇਦਾਂ ਵੀ ਲੋਕ ਕੀ ਅਪਰੀਸ਼ੀਏਟ ਕਰਦੇ ਜ਼ਿਆਦਾ, ਲੋਕਾਂ ਨੂੰ ਕੀ ਪਸੰਦ ਆਉਂਦਾ ਆ ਉਹ ਆ। ਬਟ ਮੇਰੇ ਲਈ ਤਾਂ ਦੋਨੋਂ ਹੀ ਸੇਮ ਆ, ਮੈਨੂੰ ਤਾਂ ਦੋਨੋਂ ਕਰਕੇ ਬਹੁਤ ਵਧੀਆ ਲੱਗਦਾ, ਕਿਉਂਕਿ ਇੱਦਾਂ ਗਾਣੇ ਆ ਹਨਾ, ਕੰਪੀਟੀਸ਼ਨਸ ਹੁੰਦੇ ਆ ਹਨਾ ਸਕੂਲ ਕਾਲਜਸ ਵਿੱਚ ਕਰਨੇ, ਤਾਂ ਓਬਵੀਅਸਲੀ ਤੁਹਾਨੂੰ ਅਪਰੀਸ਼ੀਏਟ ਕਰਦੇ ਆ ਲੋਕ ਹਨਾ। ਤਾਂ ਉੱਦਾਂ ਹੀ ਅਪਰੀਸ਼ੀਏਸ਼ਨ ਮਿਲਦੀ ਹੈ ਤਾਂ ਸਾਰਿਆਂ ਨੂੰ ਵਧੀਆ ਹੀ ਲੱਗਦਾ ਹੈ, ਹਨਾ। ਮੈਨੂੰ ਵੀ ਵਧੀਆ ਲੱਗ ਰਿਹਾ ਸੀ ਵੀ ਚਲੋ ਹਨਾ, ਵੀ ਕੋਈ ਦੇਖ ਰਿਹਾ ਵਾ, ਕਿਸੇ ਨੂੰ ਪਸੰਦ ਆ ਰਹੀ ਹੈ ਚੀਜ਼, ਹਨਾ, ਅਸੀਂ ਕੁਛ ਕਰ ਰਹੇ ਹਾਂ ਤਾਂ ਉਹ ਵਧੀਆ ਲੱਗ ਰਿਹਾ ਵਾ, ਹਨਾ।
ਸਰ, ਮੈਂ ਤਾਂ ਸ਼ੁਰੂ ਤੋਂ ਹੀ ਮਹਿਸੂਸ ਕਰਦੇ ਸੀ ਵੀ ਇਹ ਸ਼ੁਰੂ ਤੋਂ ਹੀ ਗਾਵੇ, ਸਾਨੂੰ ਅੱਗੇ ਵਧਾਵੇ, ਸਾਡਾ ਨਾਂ ਰੋਸ਼ਨ ਕਰੇ। ਤੇ ਸਰ, ਸਾਨੂੰ ਇਹ ਤੇ ਬਹੁਤ ਆਸ ਸੀਗੀ ਤੇ ਸਾਡੀ ਮਤਲਬ ਰੱਬ ਨੇ ਆਸ ਪੂਰੀ ਕਰਤੀ ਹੈ। ਇਹਦੇ ਲਈ ਅਸੀਂ ਬਹੁਤ ਮਿਹਨਤ ਕਰ ਰਹੇ, ਇਹ ਵੀ ਵਿਚਾਰੀ ਬਹੁਤ ਮਿਹਨਤ ਕਰਦੀ ਔਰ ਜਿਹੜੇ ਵਿਚਾਰੇ ਨਾਲ ਹੁੰਦੇ ਉਹ ਵੀ ਬਹੁਤ ਮਿਹਨਤ ਕਰਦੇ। ਇਹਨਾਂ ਦੇ ਪਾਪਾ ਵੀ ਇਹੀ ਉਮੀਦ ਰੱਖਦੇ ਆ ਕਿ ਸਾਡਾ ਬੱਚਾ ਸਾਡਾ ਨਾਂ ਰੋਸ਼ਨ ਕਰੇ। ਅਸੀਂ ਇਹਨੂੰ ਕਦੇ ਵੀ ਕਦੇ ਜਾਣ ਆਉਣ ਤੋਂ ਕਦੀ ਵੀ ਨਹੀਂ ਰੋਕਿਆ ਗਾ, ਕਦੀ ਵੀ ਇਹੋ ਜਿਹਾ ਇਸ਼ੂ ਨਹੀਂ ਕਦੇ ਲਿਆਂਦਾ ਗਾ ਮਨ 'ਚ ਸਾਡੀ ਕੁੜੀ ਕਿੱਥੇ ਜਾਊ, ਕਿੱਥੇ ਆਊਗੀ, ਕਿ ਅੱਜ ਹੀ ਗੱਲ ਕਦੇ ਸੋਚਿਆ ਨਹੀਂ ਸੀ ਅਸੀਂ ਕਦੀ ਵੀ। ਇੰਨਾ ਵੀ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਚਲੋ ਸਾਡਾ ਬੱਚਾ ਤਰੱਕੀਆਂ ਕਰੂਗਾ। ਮਹਾਰਾਜ ਨੇ ਸਾਨੂੰ ਬਹੁਤ ਤਰੱਕੀਆਂ 'ਚ ਲਿਆਂਦਾ ਹੈ। ਹੁਣ ਮਹਾਰਾਜ ਅੱਗੇ ਵੀ ਤਰੱਕੀਆਂ ਇਹਨੂੰ ਕਰਾਵੇ ਵਿਚਾਰੀ ਨੂੰ।
I let it never be alone before meeting you. My heart beats as good.